ਇਸ ਵੇਲੇ ਜਿਹੜੀ ਮੌਕੇ ਦੀ ਸਥਿਤੀ ਹੈ, ਉਹ ਆਪਣੀ ਗੇਜ ਚੱਲਦੀ ਹੈ ਸੱਤ ਸੌ ਇਕਤਾਲੀ ਪੁਆਇੰਟ ਅੱਸੀ ਤੇ ਡਿਸਚਾਰਜ ਬਣਦਾ ਇੱਕ ਲੱਖ ਇਕਾਹਠ ਹਜ਼ਾਰ ਕਿਊਸਕ।
ਹੂੰ ਠੀਕ ਹੈ, ਕਿੰਨਾ ਸੀਗਾ ਪਰ ਜਿਹੜਾ ਕੱਲ ਦਾ ਸੀਗਾ ਡਿਸਚਾਰਜ?
ਕੱਲ ਇਸ ਟਾਈਮ ਦਾ ਜਿਹੜਾ ਸੀ ਡਿਸਚਾਰਜ ਉਹ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਤੇ ਗੇਜ ਜਿਹੜੀ ਉਹ ਇੱਕ ਸੌ ਅ, ਸੱਤ ਸੌ ਬਤਾਲੀ ਪੁਆਇੰਟ ਤੀਹ ਸੀ ਗੇਜ, ਤੇ ਮਤਲਬ ਜਿਹੜਾ ਹੁਣ ਚੌਵੀ ਘੰਟੇ 'ਚ ਅੱਧਾ ਫੁੱਟ ਹੇਠਾਂ ਹੋ ਗਈ ਜੀ ਗੇਜ ਆਪਣੀ ਤੇ ਡਿਸਚਾਰਜ ਜਿਹੜਾ ਉੱਨੀ ਹਜ਼ਾਰ ਕਿਊਸਕ ਜਿਹੜਾ ਘਟ ਗਿਆ ਜੀ।
ਹੂੰ ਹੂੰ ਅੱਛਾ ਜੀ, ਕਿੰਨਾ ਕੁ ਜਿਹੜਾ ਹੈਗਾ ਵਾ ਲੱਗਦਾ ਕਿ ਫਰਕ ਪਹਿਲਾਂ ਨਾਲੋਂ, ਪਹਿਲੇ ਦਿਨਾਂ ਨਾਲੋਂ?
ਪਹਿਲੇ ਦਿਨਾਂ ਨਾਲੋਂ ਤਾਂ ਕਾਫੀ ਫਰਕ ਪੈ ਗਿਆ ਜੀ। ਉਦੋਂ ਤਾਂ ਕਾਫੀ ਹੋ ਗਈ ਸੀ, ਤਰਤਾਲੀ ਪੁਆਇੰਟ ਪੰਜਾਹ ਸੱਠ ਤੱਕ ਚਲ ਗਈ ਸੀ ਇਹ। ਉਦੋਂ ਦੇਖ ਦੇ ਹਿਸਾਬ ਨਾਲ ਮਤਲਬ ਇਸ ਵੇਲੇ ਜਿਹੜਾ ਉਹ ਅ, ਲਗਭਗ ਜਿਹੜਾ ਪੌਣੇ ਕੁ ਦੋ ਫੁੱਟ ਹੇਠ ਆ ਗਿਆ ਜੀ।
ਠੀਕ ਹੈ, ਹੁਣ ਕਰੰਟ ਇੱਕ ਲੱਖ ਕਿੰਨਾ ਹੈਗਾ ਜੀ?
ਇੱਕ ਲੱਖ ਤੇ ਇਕਾਹਠ ਹਜ਼ਾਰ ਕਿਊਸਕ ਚੱਲਦਾ ਪਿਆ ਇਸ ਵੇਲੇ।
ਕੱਲ ਦਾ ਤੁਸੀਂ ਕਿੰਨਾ ਦਰਜ ਕੀਤਾ ਸੀਗਾ, ਇੱਕ ਲੱਖ?
ਕੱਲ੍ਹ ਦਾ ਇਸ ਵੇਲੇ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਜੀ।
ਠੀਕ ਹੈ, ਕੋਈ ਡੈਮ ਤੋਂ ਸੂਚਨਾ ਕਿਸ ਤਰ੍ਹਾਂ ਦੀ ਹੈਗੀ ਜੀ?
ਨਹੀਂ, ਹਜੇ ਤੱਕ ਆਪਣੇ ਕੋਲ ਨਹੀਂ ਆਈ ਕੋਈ ਵੀ ਸੂਚਨਾ ਜੀ।
ਠੀਕ ਹੈ, ਹਾਲੇ ਤੱਕ ਜਿਹੜੀ ਆ ਉਹ ਨਾਰਮਲ ਹੀ ਹੈ ਜੋ ਹੈਗਾ ਵਾ, ਮਤਲਬ ਇਹ ਹੈ ਕਿ ਘਟਦਾ ਹੋਇਆ ਜਾ ਰਿਹਾ ਲੱਗਾ।
ਹਾਂਜੀ, ਕੋਈ ਹਾਂਜੀ, ਘਟਦਾ ਹੋ ਜਾ ਰਿਹਾ। ਬਾਕੀ ਜਦੋਂ ਆਪਣੇ ਕੋਲ ਆਊਗਾ ਪਾਣੀ, ਫਿਰ ਤਾਂ ਫਿਰ ਤਾਂ ਪਤਾ ਲੱਗ ਹੀ ਜਾਂਦਾ ਸਾਰੇ ਪਾਸੇ ਲੋਕਾਂ ਨੂੰ, ਨਾਲੇ ਸਾਨੂੰ ਵੀ ਫਿਰ ਪਤਾ ਲੱਗ ਜਾਂਦਾ ਵੀ ਵਾਕਈ ਪਾਣੀ 'ਚ ਵਾਧਾ ਹੋ ਰਿਹਾ ਜੀ। ਇਸ ਵੇਲੇ ਜਿਹੜੀ ਮੌਕੇ ਦੀ ਸਥਿਤੀ ਹੈ, ਉਹ ਆਪਣੀ ਗੇਜ ਚੱਲਦੀ ਹੈ ਸੱਤ ਸੌ ਇਕਤਾਲੀ ਪੁਆਇੰਟ ਅੱਸੀ ਤੇ ਡਿਸਚਾਰਜ ਬਣਦਾ ਇੱਕ ਲੱਖ ਇਕਾਹਠ ਹਜ਼ਾਰ ਕਿਊਸਕ।
ਹੂੰ ਠੀਕ ਹੈ, ਕਿੰਨਾ ਸੀਗਾ ਪਰ ਜਿਹੜਾ ਕੱਲ ਦਾ ਸੀਗਾ ਡਿਸਚਾਰਜ?
ਕੱਲ ਇਸ ਟਾਈਮ ਦਾ ਜਿਹੜਾ ਸੀ ਡਿਸਚਾਰਜ ਉਹ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਤੇ ਗੇਜ ਜਿਹੜੀ ਉਹ ਇੱਕ ਸੌ ਅ, ਸੱਤ ਸੌ ਬਤਾਲੀ ਪੁਆਇੰਟ ਤੀਹ ਸੀ ਗੇਜ, ਤੇ ਮਤਲਬ ਜਿਹੜਾ ਹੁਣ ਚੌਵੀ ਘੰਟੇ 'ਚ ਅੱਧਾ ਫੁੱਟ ਹੇਠਾਂ ਹੋ ਗਈ ਜੀ ਗੇਜ ਆਪਣੀ ਤੇ ਡਿਸਚਾਰਜ ਜਿਹੜਾ ਉੱਨੀ ਹਜ਼ਾਰ ਕਿਊਸਕ ਜਿਹੜਾ ਘਟ ਗਿਆ ਜੀ।
ਹੂੰ ਹੂੰ ਅੱਛਾ ਜੀ, ਕਿੰਨਾ ਕੁ ਜਿਹੜਾ ਹੈਗਾ ਵਾ ਲੱਗਦਾ ਕਿ ਫਰਕ ਪਹਿਲਾਂ ਨਾਲੋਂ, ਪਹਿਲੇ ਦਿਨਾਂ ਨਾਲੋਂ?
ਪਹਿਲੇ ਦਿਨਾਂ ਨਾਲੋਂ ਤਾਂ ਕਾਫੀ ਫਰਕ ਪੈ ਗਿਆ ਜੀ। ਉਦੋਂ ਤਾਂ ਕਾਫੀ ਹੋ ਗਈ ਸੀ, ਤਰਤਾਲੀ ਪੁਆਇੰਟ ਪੰਜਾਹ ਸੱਠ ਤੱਕ ਚਲ ਗਈ ਸੀ ਇਹ। ਉਦੋਂ ਦੇਖ ਦੇ ਹਿਸਾਬ ਨਾਲ ਮਤਲਬ ਇਸ ਵੇਲੇ ਜਿਹੜਾ ਉਹ ਅ, ਲਗਭਗ ਜਿਹੜਾ ਪੌਣੇ ਕੁ ਦੋ ਫੁੱਟ ਹੇਠ ਆ ਗਿਆ ਜੀ।
ਠੀਕ ਹੈ, ਹੁਣ ਕਰੰਟ ਇੱਕ ਲੱਖ ਕਿੰਨਾ ਹੈਗਾ ਜੀ?
ਇੱਕ ਲੱਖ ਤੇ ਇਕਾਹਠ ਹਜ਼ਾਰ ਕਿਊਸਕ ਚੱਲਦਾ ਪਿਆ ਇਸ ਵੇਲੇ।
ਕੱਲ ਦਾ ਤੁਸੀਂ ਕਿੰਨਾ ਦਰਜ ਕੀਤਾ ਸੀਗਾ, ਇੱਕ ਲੱਖ?
ਕੱਲ੍ਹ ਦਾ ਇਸ ਵੇਲੇ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਜੀ।
ਠੀਕ ਹੈ, ਕੋਈ ਡੈਮ ਤੋਂ ਸੂਚਨਾ ਕਿਸ ਤਰ੍ਹਾਂ ਦੀ ਹੈਗੀ ਜੀ?
ਨਹੀਂ, ਹਜੇ ਤੱਕ ਆਪਣੇ ਕੋਲ ਨਹੀਂ ਆਈ ਕੋਈ ਵੀ ਸੂਚਨਾ ਜੀ।
ਠੀਕ ਹੈ, ਹਾਲੇ ਤੱਕ ਜਿਹੜੀ ਆ ਉਹ ਨਾਰਮਲੀ ਹੈ ਜੋ ਹੈਗਾ ਵਾ, ਮਤਲਬ ਇਹ ਹੈ ਕਿ ਘਟਦਾ ਹੋਇਆ ਜਾ ਰਿਹਾ ਹੈਗਾ।
ਹਾਂਜੀ, ਕੋਈ ਹਾਂਜੀ, ਘਟਦਾ ਹੋ ਜਾ ਰਿਹਾ। ਬਾਕੀ ਜਦੋਂ ਆਪਣੇ ਕੋਲ ਆਊਗਾ ਪਾਣੀ, ਫਿਰ ਤਾਂ ਫਿਰ ਤਾਂ ਪਤਾ ਲੱਗ ਹੀ ਜਾਂਦਾ ਸਾਰੇ ਪਾਸੇ ਲੋਕਾਂ ਨੂੰ, ਨਾਲੇ ਸਾਨੂੰ ਵੀ ਫਿਰ ਪਤਾ ਲੱਗ ਜਾਂਦਾ ਵੀ ਵਾਕਈ ਪਾਣੀ 'ਚ ਵਾਧਾ ਹੋ ਰਿਹਾ ਜੀ। ਇਸ ਵੇਲੇ ਜਿਹੜੀ ਮੌਕੇ ਦੀ ਸਥਿਤੀ ਹੈ, ਉਹ ਆਪਣੀ ਗੇਜ ਚੱਲਦੀ ਹੈ ਸੱਤ ਸੌ ਇਕਤਾਲੀ ਪੁਆਇੰਟ ਅੱਸੀ ਤੇ ਡਿਸਚਾਰਜ ਬਣਦਾ ਇੱਕ ਲੱਖ ਇਕਾਹਠ ਹਜ਼ਾਰ ਕਿਊਸਕ।
ਹੂੰ ਠੀਕ ਹੈ, ਕਿੰਨਾ ਸੀਗਾ ਪਰ ਜਿਹੜਾ ਕੱਲ ਦਾ ਸੀਗਾ ਡਿਸਚਾਰਜ?
ਕੱਲ ਇਸ ਟਾਈਮ ਦਾ ਜਿਹੜਾ ਸੀ ਡਿਸਚਾਰਜ, ਉਹ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਤੇ ਗੇਜ ਜਿਹੜੀ ਉਹ ਇੱਕ ਸੌ ਅ, ਸੱਤ ਸੌ ਬਤਾਲੀ ਪੁਆਇੰਟ ਤੀਹ ਸੀ ਗੇਜ, ਤੇ ਮਤਲਬ ਜਿਹੜਾ ਹੁਣ ਚੌਵੀ ਘੰਟੇ 'ਚ ਅੱਧਾ ਫੁੱਟ ਹੇਠਾਂ ਹੋ ਗਈ ਜੀ ਗੇਜ ਆਪਣੀ ਤੇ ਡਿਸਚਾਰਜ ਜਿਹੜਾ ਉੱਨੀ ਹਜ਼ਾਰ ਕਿਊਸਕ ਜਿਹੜਾ ਘਟ ਗਿਆ ਜੀ।
ਹੂੰ ਅੱਛਾ ਜੀ, ਕਿੰਨਾ ਕੁ ਜਿਹੜਾ ਹੈਗਾ ਵਾ ਲੱਗਦਾ ਅੱਗੇ ਫਰਕ ਪਹਿਲਾਂ ਨਾਲੋਂ, ਪਹਿਲੇ ਦਿਨਾਂ ਨਾਲੋਂ?
ਪਹਿਲੇ ਦਿਨਾਂ ਨਾਲੋਂ ਤਾਂ ਕਾਫੀ ਫਰਕ ਪੈ ਗਿਆ ਜੀ। ਉਦੋਂ ਤਾਂ ਕਾਫੀ ਹੋ ਗਈ ਸੀ, ਤਰਤਾਲੀ ਪੁਆਇੰਟ ਪੰਜਾਹ ਸੱਠ ਤੱਕ ਚਲ ਗਈ ਸੀ ਉਦੋਂ ਦੇਖ ਦੇ ਹਿਸਾਬ ਨਾਲ, ਮਤਲਬ ਇਸ ਵੇਲੇ ਜਿਹੜਾ ਉਹ ਅ, ਲਗਭਗ ਜਿਹੜਾ ਪੌਣੇ ਕੁ ਦੋ ਫੁੱਟ ਹੇਠ ਆ ਗਿਆ ਜੀ।
ਠੀਕ ਹੈ, ਹੁਣ ਕਰੰਟ ਇੱਕ ਲੱਖ ਕਿੰਨਾ ਹੈਗਾ ਜੀ?
ਇੱਕ ਲੱਖ ਤੇ ਇਕਾਹਠ ਹਜ਼ਾਰ ਕਿਊਸਕ ਚੱਲਦਾ ਪਿਆ ਇਸ ਵੇਲੇ।
ਕੱਲ ਦਾ ਤੁਸੀਂ ਕਿੰਨਾ ਦਰਜ ਕੀਤਾ ਸੀਗਾ, ਇੱਕ ਲੱਖ?
ਕੱਲ ਦਾ ਇਸ ਵੇਲੇ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਜੀ।
ਠੀਕ ਹੈ, ਕੋਈ ਡੈਮ ਤੋਂ ਸੂਚਨਾ ਕਿਸ ਤਰ੍ਹਾਂ ਦੀ ਹੈਗੀ ਜੀ?
ਨਹੀਂ, ਹਜੇ ਤੱਕ ਆਪਣੇ ਕੋਲ ਨਹੀਂ ਆਈ ਕੋਈ ਵੀ ਸੂਚਨਾ ਜੀ।
ਠੀਕ ਹੈ, ਹਾਲੇ ਤੱਕ ਜਿਹੜੀ ਆ ਉਹ ਨਾਰਮਲੀ ਹੈ ਜੋ ਹੈਗਾ ਵਾ, ਮਤਲਬ ਇਹ ਹੈ ਕਿ ਘਟਦਾ ਹੋਇਆ ਜਾ ਰਿਹਾ ਹੈਗਾ।
ਹਾਂਜੀ, ਕੋਈ ਹਾਂਜੀ, ਘਟਦਾ ਹੋ ਜਾ ਰਿਹਾ। ਬਾਕੀ ਜਦੋਂ ਆਪਣੇ ਕੋਲ ਆਊਗਾ ਪਾਣੀ, ਫਿਰ ਤਾਂ ਫਿਰ ਤਾਂ ਪਤਾ ਲੱਗ ਹੀ ਜਾਂਦਾ ਸਾਰੇ ਪਾਸੇ ਲੋਕਾਂ ਨੂੰ, ਨਾਲੇ ਸਾਨੂੰ ਵੀ ਫਿਰ ਪਤਾ ਲੱਗ ਜਾਂਦਾ ਵੀ ਵਾਕਈ ਪਾਣੀ 'ਚ ਵਾਧਾ ਹੋ ਰਿਹਾ ਜੀ। ਇਸ ਵੇਲੇ ਜਿਹੜੀ ਮੌਕੇ ਦੀ ਸਥਿਤੀ ਹੈ, ਉਹ ਆਪਣੀ ਗੇਜ ਚੱਲਦੀ ਹੈ ਸੱਤ ਸੌ ਇਕਤਾਲੀ ਪੁਆਇੰਟ ਅੱਸੀ ਤੇ ਡਿਸਚਾਰਜ ਬਣਦਾ ਇੱਕ ਲੱਖ ਇਕਾਹਠ ਹਜ਼ਾਰ ਕਿਊਸਕ।
ਹੂੰ ਠੀਕ ਹੈ, ਕਿੰਨਾ ਸੀਗਾ ਪਰ ਜਿਹੜਾ ਕੱਲ ਦਾ ਸੀਗਾ ਡਿਸਚਾਰਜ?
ਕੱਲ ਇਸ ਟਾਈਮ ਦਾ ਜਿਹੜਾ ਸੀ ਡਿਸਚਾਰਜ, ਉਹ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਤੇ ਗੇਜ ਜਿਹੜੀ ਉਹ ਇੱਕ ਸੌ ਅ, ਸੱਤ ਸੌ ਬਤਾਲੀ ਪੁਆਇੰਟ ਤੀਹ ਸੀ ਗੇਜ, ਤੇ ਮਤਲਬ ਜਿਹੜਾ ਹੁਣ ਚੌਵੀ ਘੰਟੇ 'ਚ ਅੱਧਾ ਫੁੱਟ ਹੇਠਾਂ ਹੋ ਗਈ ਜੀ ਗੇਜ ਆਪਣੀ ਤੇ ਡਿਸਚਾਰਜ ਜਿਹੜਾ ਉੱਨੀ ਹਜ਼ਾਰ ਕਿਊਸਕ ਜਿਹੜਾ ਘਟ ਗਿਆ ਜੀ।
ਹੂੰ ਹੂੰ ਅੱਛਾ ਜੀ, ਕਿੰਨਾ ਕੁ ਜਿਹੜਾ ਹੈਗਾ ਵਾ ਲੱਗਦਾ ਅੱਗੇ ਫਰਕ ਪਹਿਲਾਂ ਨਾਲੋਂ, ਪਹਿਲੇ ਦਿਨਾਂ ਨਾਲੋਂ?
ਪਹਿਲੇ ਦਿਨਾਂ ਨਾਲੋਂ ਤਾਂ ਕਾਫੀ ਫਰਕ ਪੈ ਗਿਆ ਜੀ। ਉਦੋਂ ਤਾਂ ਕਾਫੀ ਹੋ ਗਈ ਸੀ, ਤਰਤਾਲੀ ਪੁਆਇੰਟ ਪੰਜਾਹ ਸੱਠ ਤੱਕ ਚਲ ਗਈ ਸੀ ਉਦੋਂ ਦੇਖ ਦੇ ਹਿਸਾਬ ਨਾਲ, ਮਤਲਬ ਇਸ ਵੇਲੇ ਜਿਹੜਾ ਉਹ ਅ, ਲਗਭਗ ਜਿਹੜਾ ਪੌਣੇ ਕੁ ਦੋ ਫੁੱਟ ਹੇਠ ਆ ਗਿਆ ਜੀ।
ਠੀਕ ਹੈ, ਹੁਣ ਕਰੰਟ ਇੱਕ ਲੱਖ ਕਿੰਨਾ ਹੈਗਾ ਜੀ?
ਇੱਕ ਲੱਖ ਤੇ ਇਕਾਹਠ ਹਜ਼ਾਰ ਕਿਊਸਕ ਚੱਲਦਾ ਪਿਆ ਇਸ ਵੇਲੇ।
ਕੱਲ ਦਾ ਤੁਸੀਂ ਕਿੰਨਾ ਦਰਜ ਕੀਤਾ ਸੀਗਾ, ਇੱਕ ਲੱਖ?
ਕੱਲ ਦਾ ਇਸ ਵੇਲੇ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਜੀ।
ਠੀਕ ਹੈ, ਕੋਈ ਡੈਮ ਤੋਂ ਸੂਚਨਾ ਕਿਸ ਤਰ੍ਹਾਂ ਦੀ ਹੈਗੀ ਜੀ?
ਨਹੀਂ, ਹਜੇ ਤੱਕ ਆਪਣੇ ਕੋਲ ਨਹੀਂ ਆਈ ਕੋਈ ਵੀ ਸੂਚਨਾ ਜੀ।
ਠੀਕ ਹੈ, ਹਾਲੇ ਤੱਕ ਜਿਹੜੀ ਆ ਉਹ ਨਾਰਮਲੀ ਹੈ ਜੋ ਹੈਗਾ ਵਾ, ਮਤਲਬ ਇਹ ਹੈ ਕਿ ਘਟਦਾ ਹੋਇਆ ਜਾ ਰਿਹਾ ਹੈਗਾ।
ਹਾਂਜੀ, ਕੋਈ ਹਾਂਜੀ, ਘਟਦਾ ਹੋ ਜਾ ਰਿਹਾ। ਬਾਕੀ ਜਦੋਂ ਆਪਣੇ ਕੋਲ ਆਊਗਾ ਪਾਣੀ, ਫਿਰ ਤਾਂ ਫਿਰ ਤਾਂ ਪਤਾ ਲੱਗ ਹੀ ਜਾਂਦਾ ਸਾਰੇ ਪਾਸੇ ਲੋਕਾਂ ਨੂੰ, ਨਾਲੇ ਸਾਨੂੰ ਵੀ ਫਿਰ ਪਤਾ ਲੱਗ ਜਾਂਦਾ ਵੀ ਵਾਕਈ ਪਾਣੀ 'ਚ ਵਾਧਾ ਹੋ ਰਿਹਾ ਜੀ। ਇਸ ਵੇਲੇ ਜਿਹੜੀ ਮੌਕੇ ਦੀ ਸਥਿਤੀ ਹੈ, ਉਹ ਆਪਣੀ ਗੇਜ ਚੱਲਦੀ ਹੈ ਸੱਤ ਸੌ ਇਕਤਾਲੀ ਪੁਆਇੰਟ ਅੱਸੀ ਤੇ ਡਿਸਚਾਰਜ ਬਣਦਾ ਇੱਕ ਲੱਖ ਇਕਾਹਠ ਹਜ਼ਾਰ ਕਿਊਸਕ।
ਹੂੰ ਠੀਕ ਹੈ, ਕਿੰਨਾ ਸੀਗਾ ਪਰ ਜਿਹੜਾ ਕੱਲ ਦਾ ਸੀਗਾ ਡਿਸਚਾਰਜ?
ਕੱਲ ਇਸ ਟਾਈਮ ਦਾ ਜਿਹੜਾ ਸੀ ਡਿਸਚਾਰਜ, ਉਹ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਤੇ ਗੇਜ ਜਿਹੜੀ ਉਹ ਇੱਕ ਸੌ ਅ, ਸੱਤ ਸੌ ਬਤਾਲੀ ਪੁਆਇੰਟ ਤੀਹ ਸੀ ਗੇਜ, ਤੇ ਮਤਲਬ ਜਿਹੜਾ ਹੁਣ ਚੌਵੀ ਘੰਟੇ 'ਚ ਅੱਧਾ ਫੁੱਟ ਹੇਠਾਂ ਹੋ ਗਈ ਜੀ ਗੇਜ ਆਪਣੀ, ਤੇ ਡਿਸਚਾਰਜ ਜਿਹੜਾ ਉੱਨੀ ਹਜ਼ਾਰ ਕਿਊਸਕ ਜਿਹੜਾ ਘਟ ਗਿਆ ਜੀ।
ਹੂੰ ਹੂੰ। ਅੱਛਾ ਜੀ, ਕਿੰਨਾ ਕੁ ਜਿਹੜਾ ਹੈਗਾ ਵਾ ਲੱਗਦਾ ਅੱਗੇ ਫਰਕ ਪਹਿਲਾਂ ਨਾਲੋਂ, ਪਹਿਲੇ ਦਿਨਾਂ ਨਾਲੋਂ?
ਪਹਿਲੇ ਦਿਨਾਂ ਨਾਲੋਂ ਤਾਂ ਕਾਫੀ ਫਰਕ ਪੈ ਗਿਆ ਜੀ। ਉਦੋਂ ਤਾਂ ਕਾਫੀ ਹੋ ਗਈ ਸੀ, ਤਰਤਾਲੀ ਪੁਆਇੰਟ ਪੰਜਾਹ ਸੱਠ ਤੱਕ ਚਲ ਗਈ ਸੀ। ਉਦੋਂ ਦੇਖ ਦੇ ਹਿਸਾਬ ਨਾਲ ਮਤਲਬ ਇਸ ਵੇਲੇ ਜਿਹੜਾ ਉਹ ਅ, ਲਗਭਗ ਜਿਹੜਾ ਪੌਣੇ ਕੁ ਦੋ ਫੁੱਟ ਹੇਠ ਆ ਗਿਆ ਜੀ।
ਠੀਕ ਹੈ, ਹੁਣ ਕਰੰਟ ਇੱਕ ਲੱਖ ਕਿੰਨਾ ਹੈਗਾ ਜੀ?
ਇੱਕ ਲੱਖ ਤੇ ਇਕਾਹਠ ਹਜ਼ਾਰ ਕਿਊਸਕ ਚੱਲਦਾ ਪਿਆ ਇਸ ਵੇਲੇ।
ਕੱਲ ਦਾ ਤੁਸੀਂ ਕਿੰਨਾ ਦਰਜ ਕੀਤਾ ਸੀਗਾ, ਇੱਕ ਲੱਖ?
ਕੱਲ੍ਹ ਦਾ ਇਸ ਵੇਲੇ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਜੀ।
ਠੀਕ ਹੈ, ਕੋਈ ਡੈਮ ਤੋਂ ਸੂਚਨਾ ਕਿਸ ਤਰ੍ਹਾਂ ਦੀ ਹੈਗੀ ਜੀ?
ਨਹੀਂ, ਹਜੇ ਤੱਕ ਆਪਣੇ ਕੋਲ ਨਹੀਂ ਆਈ ਕੋਈ ਵੀ ਸੂਚਨਾ ਜੀ।
ਠੀਕ ਹੈ, ਹਾਲੇ ਤੱਕ ਜਿਹੜੀ ਆ ਉਹ ਨਾਰਮਲ ਹੀ ਹੈ ਜੋ ਹੈਗਾ ਵਾ, ਮਤਲਬ ਇਹ ਹੈ ਕਿ ਘਟਦਾ ਹੋਇਆ ਜਾ ਰਿਹਾ ਲੱਗਦਾ।
ਹਾਂਜੀ, ਕੋਈ ਹਾਂਜੀ, ਘਟਦਾ ਹੋ ਜਾ ਰਿਹਾ। ਬਾਕੀ ਜਦੋਂ ਆਪਣੇ ਕੋਲ ਆਊਗਾ ਪਾਣੀ, ਫਿਰ ਤਾਂ ਫਿਰ ਤਾਂ ਪਤਾ ਲੱਗ ਹੀ ਜਾਂਦਾ ਜੀ ਸਾਰੇ ਪਾਸੇ ਲੋਕਾਂ ਨੂੰ, ਨਾਲੇ ਸਾਨੂੰ ਵੀ ਫਿਰ ਪਤਾ ਲੱਗ ਜਾਂਦਾ ਵੀ ਵਾਕਈ ਪਾਣੀ 'ਚ ਵਾਧਾ ਹੋ ਰਿਹਾ ਜੀ। ਇਸ ਵੇਲੇ ਜਿਹੜੀ ਮੌਕੇ ਦੀ ਸਥਿਤੀ ਹੈ, ਉਹ ਆਪਣੀ ਗੇਜ ਚੱਲਦੀ ਹੈ ਸੱਤ ਸੌ ਇਕਤਾਲੀ ਪੁਆਇੰਟ ਅੱਸੀ ਤੇ ਡਿਸਚਾਰਜ ਬਣਦਾ ਇੱਕ ਲੱਖ ਇਕਾਹਠ ਹਜ਼ਾਰ ਕਿਊਸਕ।
ਹੂੰ। ਠੀਕ ਹੈ, ਕਿੰਨਾ ਸੀਗਾ ਪਰ ਜਿਹੜਾ ਕੱਲ ਦਾ ਸੀਗਾ ਡਿਸਚਾਰਜ?
ਕੱਲ ਇਸ ਟਾਈਮ ਦਾ ਜਿਹੜਾ ਸੀ ਡਿਸਚਾਰਜ ਉਹ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਤੇ ਗੇਜ ਜਿਹੜੀ ਉਹ ਇੱਕ ਸੌ ਅ, ਸੱਤ ਸੌ ਬਤਾਲੀ ਪੁਆਇੰਟ ਤੀਹ ਸੀ ਗੇਜ, ਤੇ ਮਤਲਬ ਜਿਹੜਾ ਹੁਣ ਚੌਵੀ ਘੰਟੇ 'ਚ ਅੱਧਾ ਫੁੱਟ ਹੇਠਾਂ ਹੋ ਗਈ ਜੀ ਗੇਜ ਆਪਣੀ, ਤੇ ਡਿਸਚਾਰਜ ਜਿਹੜਾ ਉੱਨੀ ਹਜ਼ਾਰ ਕਿਊਸਕ ਜਿਹੜਾ ਘਟ ਗਿਆ ਜੀ।
ਹੂੰ। ਹੂੰ। ਅੱਛਾ ਜੀ, ਕਿੰਨਾ ਕੁ ਜਿਹੜਾ ਹੈਗਾ ਵਾ ਲੱਗਦਾ ਅੱਗੇ ਫਰਕ ਪਹਿਲਾਂ ਨਾਲੋਂ, ਪਹਿਲੇ ਦਿਨਾਂ ਨਾਲੋਂ?
ਪਹਿਲੇ ਦਿਨਾਂ ਨਾਲੋਂ ਤਾਂ ਕਾਫੀ ਫਰਕ ਪੈ ਗਿਆ ਜੀ। ਉਦੋਂ ਤਾਂ ਕਾਫੀ ਹੋ ਗਈ ਸੀ, ਤਰਤਾਲੀ ਪੁਆਇੰਟ ਪੰਜਾਹ ਸੱਠ ਤੱਕ ਚਲ ਗਈ ਸੀ। ਉਦੋਂ ਦੇਖ ਦੇ ਹਿਸਾਬ ਨਾਲ ਮਤਲਬ ਇਸ ਵੇਲੇ ਜਿਹੜਾ ਉਹ ਅ, ਲਗਭਗ ਜਿਹੜਾ ਪੌਣੇ ਕੁ ਦੋ ਫੁੱਟ ਹੇਠ ਆ ਗਿਆ ਜੀ।
ਠੀਕ ਹੈ, ਹੁਣ ਕਰੰਟ ਇੱਕ ਲੱਖ ਕਿੰਨਾ ਹੈਗਾ ਜੀ?
ਇੱਕ ਲੱਖ ਤੇ ਇਕਾਹਠ ਹਜ਼ਾਰ ਕਿਊਸਕ ਚੱਲਦਾ ਪਿਆ ਇਸ ਵੇਲੇ।
ਕੱਲ ਦਾ ਤੁਸੀਂ ਕਿੰਨਾ ਦਰਜ ਕੀਤਾ ਸੀਗਾ, ਇੱਕ ਲੱਖ?
ਕੱਲ੍ਹ ਦਾ ਇਸ ਵੇਲੇ ਸੀ ਇੱਕ ਲੱਖ ਅੱਸੀ ਹਜ਼ਾਰ ਕਿਊਸਕ ਜੀ।
ਠੀਕ ਹੈ, ਕੋਈ ਡੈਮ ਤੋਂ ਸੂਚਨਾ ਕਿਸ ਤਰ੍ਹਾਂ ਦੀ ਹੈਗੀ ਜੀ?
ਨਹੀਂ, ਹਜੇ ਤੱਕ ਆਪਣੇ ਕੋਲ ਨਹੀਂ ਆਈ ਕੋਈ ਵੀ ਸੂਚਨਾ ਜੀ।
ਠੀਕ ਹੈ, ਹਾਲੇ ਤੱਕ ਜਿਹੜੀ ਆ ਉਹ ਨਾਰਮਲ ਹੀ ਹੈ ਜੋ ਹੈਗਾ ਵਾ, ਮਤਲਬ ਇਹ ਹੈ ਕਿ ਘਟਦਾ ਹੋਇਆ ਜਾ ਰਿਹਾ ਲੱਗਦਾ।
ਹਾਂਜੀ, ਕੋਈ ਹਾਂਜੀ, ਘਟਦਾ ਹੋ ਜਾ ਰਿਹਾ। ਬਾਕੀ ਜਦੋਂ ਆਪਣੇ ਕੋਲ ਆਊਗਾ ਪਾਣੀ, ਫਿਰ ਤਾਂ ਫਿਰ ਤਾਂ ਪਤਾ ਲੱਗ ਹੀ ਜਾਂਦਾ ਜੀ ਸਾਰੇ ਪਾਸੇ ਲੋਕਾਂ ਨੂੰ, ਨਾਲੇ ਸਾਨੂੰ ਵੀ ਫਿਰ ਪਤਾ ਲੱਗ ਜਾਂਦਾ ਵੀ ਵਾਕਈ ਪਾਣੀ 'ਚ ਵਾਧਾ ਹੋ ਰਿਹਾ ਜੀ।